ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਅੱਜ ਲੈ ਕੇ ਆਏ ਤੁਹਾਡੇ ਲਈ ਆਪਾਂ, ਜਿਵੇਂ ਕਿ ਹੁਣ ਮੌਸਮ ਦੇ ਹਿਸਾਬ ਨਾਲ ਨਾ ਬੱਚਿਆਂ ਦੀ ਅੱਖਾਂ ਦੀ ਬਿਮਾਰੀ ਚੱਲ ਰਹੀ ਆ ਤੇ ਅੱਖਾਂ ਦੇ ਵਿੱਚੋਂ ਗਿੱਡ ਆ ਰਹੀ ਆ ਜਾਂ ਚਿੱਟਾਪਨ ਆ ਰਿਹਾ, ਉਹਦੇ ਲਈ ਲੈ ਕੇ ਆਇਆ ਬਾਈ ਜੀ ਦਵਾਈ ਅੱਜ। ਸੌ ਪਰਸੈਂਟ ਇਲਾਜ ਆ, ਵਰਤ ਕੇ ਦੇਖਿਓ ਜੀ। ਤੇ ਪਹਿਲੇ ਨੰਬਰ ਤੇ ਤਾਂ ਜੀ ਆ ਐਕਸਪ੍ਰੈਸ ਆਈ ਡ੍ਰੌਪ ਆ ਜੀ ਇਹ, ਠੀਕ ਹੈ ਜੀ, ਐਕਸਪ੍ਰੈਸ। ਇਹ ਪਾਉਣੀ ਆ ਬਾਈ ਇੱਕ ਬੂੰਦ ਸਵੇਰੇ, ਠੀਕ ਆ ਜੀ, ਕੱਲੀ ਸਵੇਰੇ ਪਾਉਣੀ ਆ। ਐਕਸਪ੍ਰੈਸ ਕਿਸੇ ਵੀ ਮੈਡੀਕਲ ਸਟੋਰ ਤੋਂ ਮਿਲ ਸਕਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੀ ਆ ਹੈਗਾ ਜੀ ਆਈ ਗੈਟ ਪੀ, ਇਹ ਆਈ ਡ੍ਰੌਪ ਆ ਜੀ ਆਈ ਗੈਟ ਪੀ, ਇਹ ਆਪਾਂ ਰਾਤ ਨੂੰ ਪਾਉਣਾ ਜੀ, ਠੀਕ ਹੈ ਜੀ। ਤੇ ਇਹ ਦੋਨੇ ਦਵਾਈਆਂ ਨੇ ਜੀ ਕਿਸੇ ਮੈਡੀਕਲ ਸਟੋਰ ਤੋਂ ਮਿਲ ਜਾਂਦੀਆਂ ਨੇ ਤੇ ਤੁਸੀਂ ਕਿਤੋਂ ਵੀ ਲੈ ਆ ਕੇ ਆਪਣੇ ਜਾਨਵਰਾਂ ਨੂੰ ਪਾ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਤੇ ਆ ਹੈਗੀ ਬੈਟਨੀਸੋਲ ਗੋਲੀ। ਬੈਟਨੀਸੋਲ ਬਾਈ ਜੀ ਅੱਧੀ ਗੋਲੀ ਸਵੇਰੇ, ਅੱਧੀ ਗੋਲੀ ਸ਼ਾਮ ਨੂੰ ਇਹ ਦੇਣੀ ਹੈ ਜੀ। ਇਹ ਗਲੈਕਸੋ ਕੰਪਨੀ ਦੀ ਆਉਂਦੀ ਆ ਬੈਟਨੀਸੋਲ, ਉਹ ਵੀ ਪਾਇਓ ਜੀ, ਠੀਕ ਆ। ਉਸ ਤੋਂ ਬਾਅਦ ਆਪਣੇ ਕੋਲ ਆਹ ਗੋਲੀ ਹੈ ਜਿਹੜੀ ਰੌਕਸਡ, ਰੌਕਸਡ ਡੇਢ ਸੌ ਐਮ ਜੀ, ਡੇਢ ਸੌ ਐਮ ਜੀ ਪਾਵਰ ਹੈ ਇਹਦੀ ਤੇ ਇਹ ਕਿਸੇ ਵੀ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਹੈ ਜੀ। ਇਹ ਗੋਲੀ ਚੌਥਾ ਹਿੱਸਾ ਦੇਣਾ ਜੀ ਸਵੇਰੇ ਤੇ ਚੌਥਾ ਹੀ ਸ਼ਾਮ ਨੂੰ ਤੇ ਬੈਟਨੀਸੋਲ ਦੇ ਨਾਲ। ਤੇ ਇਹ ਦੋਨੇ ਦੋ ਗੋਲੀਆਂ ਦੇ ਕੇ ਜੀ ਉਸ ਤੋਂ ਬਾਅਦ ਦਸ ਐਮ ਐਲ ਪਾਣੀ ਦੇਣਾ ਨਾਰਮਲ ਜਿਹਾ। ਤੇ ਸੌ ਪਰਸੈਂਟ ਇਲਾਜ ਆ ਜੀ ਇਹਦਾ। ਕਿਸੇ ਵੀ ਜਾਨਵਰ ਨੂੰ ਕੋਈ ਪ੍ਰੋਬਲਮ, ਅੱਖਾਂ 'ਚੋਂ ਪਾਣੀ ਨਿਕਲਦਾ ਜਾਂ ਰੇਸਾ, ਠੀਕ ਆ ਜੀ, ਜਾਂ ਸੁੱਕਦੇ ਆ, ਉਹਨਾਂ ਤੋਂ ਹੀ ਕੰਮ ਕਰਦੀਆਂ ਨੇ। ਤੇ ਮੇਨ ਇਹ ਅੱਖਾਂ ਤੋਂ ਕੰਮ, ਅੱਖਾਂ ਤੋਂ ਬਹੁਤ ਵਧੀਆ ਆਪਣਾ ਘਰ ਵਿੱਚ ਘਰੇ ਵਰਤਿਆ ਹੋਇਆ ਇਲਾਜ ਆ। ਤੇ ਕਿਸੇ ਵੀਰ ਭਰਾ ਨੂੰ ਚਾਹੀਦੀ ਆ ਤਾਂ ਆਪਣੇ ਕੋਲੋਂ ਵੀ ਮੈਡੀਕਲ ਸਟੋਰ ਤੋਂ ਮਿਲ ਜਾਂਦੀਆਂ ਨੇ, ਸਹਿਜ ਮੈਡੀਕਲ ਸਟੋਰ ਕਢਾਣੀ ਕਲਾਂ। ਤੇ ਜੇ ਕਿਤੋਂ ਬਾਹਰੋਂ ਵੀ ਲੈਣੀ ਆ ਕਿਸੇ ਵੀਰ ਭਰਾ ਨੇ, ਫੋਟੋ ਦਿਖਾ ਕੇ ਲਿਆ ਸਕਦਾ। ਤੇ ਆਪਣੇ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਅਗਲੀ ਵੀਡੀਓ ਦੱਸਿਓ ਵੀ ਕਿਹੜੀ ਬਿਮਾਰੀ ਤੇ ਪਾਈਏ ਆਪਾਂ, ਉਸ ਹਿਸਾਬ ਨਾਲ ਬਾਈ ਜੀ ਅੱਗੇ ਵੀਡੀਓ ਬਣਾ ਕੇ ਲੈ ਕੇ ਆਵਾਂਗੇ। ਤੇ ਇਹ ਦਵਾਈ ਆਪਾਂ ਕੋਰੀਅਰ ਵੀ ਕਰ ਦਿੰਦੇ ਆ, ਜੇ ਕਿਸੇ ਵੀਰ ਭਰਾ ਨੂੰ ਕੋਰੀਅਰ ਕਰਵਾਉਣੀ ਆ ਤਾਂ ਆਪਾਂ ਬਾਈ ਕੋਰੀਅਰ ਵੀ ਆਲ ਇੰਡੀਆ 'ਚ ਕਰਦੇ ਆ, ਕਿਸੇ ਵੀ ਸਟੇਟ 'ਚ ਚਾਹੀਦੀ ਆਪਾਂ ਭੇਜ ਸਕਦੇ ਆ, ਠੀਕ ਆ ਜੀ। ਤੇ ਵੀਡੀਓ ਨੂੰ ਬਾਈ ਜੀ ਕਰਿਓ ਸ਼ੇਅਰ ਵੱਧ ਤੋਂ ਵੱਧ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।